ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਜੀ। ਮੈਂ Krishna designing point Budhlada ਤੋਂ ਜੀ ਤੁਹਾਡਾ ਸਵਾਗਤ ਕਰਦਾ ਆਪਣੇ ਇਸ ਚੈਨਲ ਦੇ ਵਿੱਚ ਜੀ। ਸੋ ਅੱਜ ਅਸੀਂ ਬਹੁਤ ਸੋਹਣੇ ਸੋਹਣੇ ਦੋ ਸੂਟ ਤਿਆਰ ਕੀਤੇ ਨੇ ਜੀ, ਚੈੱਕ ਕਰ ਸਕਦੇ ਹੋ, ਵਰਕ ਚੈੱਕ ਕਰ ਸਕਦੇ ਹੋ। ਬਰਬਰੀ ਕਾਟਨ ਦੇ ਸਟੱਫ ਤੇ ਇਹ ਵਰਕ ਤਿਆਰ ਕੀਤਾ ਜੀ। ਦੇਖ ਸਕਦੇ ਹੋ, ਫਿਨਿਸ਼ਿੰਗ ਦੇਖ ਸਕਦੇ ਹੋ ਜੀ ਵਰਕ ਦੀ ਤੇ ਕਲਰ ਕੰਬੀਨੇਸ਼ਨ ਦੇਖ ਸਕਦੇ ਹੋ। ਬਹੁਤ ਵਧੀਆ ਕਲਰ ਕੰਬੀਨੇਸ਼ਨ ਲਗਾਏ ਗਏ ਨੇ ਜੀ। ਮਸਟਰਡ ਕਲਰ ਦਾ ਸੂਟ ਰਹਿਣ ਵਾਲਾ ਜੀ, ਜਿਸ ਤੇ ਮਹਿਰੂਨ ਕਲਰ ਤੇ ਆਫ ਵਾਈਟ ਕਲਰ ਦੀ ਸ਼ੇਡਿੰਗ ਕਰਕੇ ਫੁੱਲ ਬਣਾਏ ਨੇ ਹੋਏ ਨੇ ਬਹੁਤ ਸੋਹਣੇ, ਤੇ ਡਾਰਕ ਮਹਿੰਦੀ ਕਲਰ ਦੀਆਂ ਪੱਤੀਆਂ ਬਣਾਈਆਂ ਹੋਈਆਂ ਨੇ ਜੀ। ਬਹੁਤ ਸੋਹਣਾ ਇਹ ਸੂਟ ਤਿਆਰ ਕੀਤਾ ਜੀ। ਬਰਬਰੀ ਕਾਟਨ ਦਾ ਸਟੱਫ ਰਹੂਗਾ, ਸਟੱਫ ਵੀ ਪ੍ਰੀਮੀਅਰ ਕੁਆਲਿਟੀ ਦਾ ਜੀ, ਚੈੱਕ ਕਰ ਸਕਦੇ ਹੋ ਜੀ। ਲੈਂਥ ਰਹਿਣ ਵਾਲੀ ਹੈ ਜੀ ਇਸ ਦੀ 45, 44 ਤੋਂ 45 ਇੰਚ ਤੱਕ ਤੁਸੀਂ ਇਹਨੂੰ ਤਿਆਰ ਕਰ ਸਕਦੇ ਹੋ। ਸੋ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਇਹ ਡਿਜ਼ਾਈਨ ਤਿਆਰ ਹੋਇਆ ਜੀ। ਬਹੁਤ ਹੀ ਸੋਹਣਾ ਫਿਨਿਸ਼ਿੰਗ ਦੇ ਨਾਲ ਇਹ ਸੂਟ ਰੈਡੀ ਹੋਇਆ ਜੀ। ਕੱਪੜਾ ਵੀ ਬਹੁਤ ਵਧੀਆ ਜੀ ਤੇ ਇਸ ਦੀ ਬਾਜੂ ਤੇ ਵੀ ਵਰਕ ਕੀਤਾ ਗਿਆ ਜੀ। ਬਾਜੂ ਚੈੱਕ ਕਰ ਸਕਦੇ ਹੋ, ਬਾਜੂ ਦਾ ਵਰਕ ਵੀ ਬਹੁਤ ਸੋਹਣਾ ਕੀਤਾ ਹੋਇਆ ਜੀ। ਦੇਖ ਸਕਦੇ ਹੋ, ਬਾਰਡਰ ਬਣਾਇਆ ਗਿਆ ਜੀ ਬਾਜੂ ਤੇ, ਤੇ ਉਸ ਤੇ ਫਲਾਵਰ ਬਣਾਇਆ ਹੋਇਆ, ਬਹੁਤ ਸੋਹਣਾ ਫਲਾਵਰ ਹੈ ਜੀ। ਸੋ ਦੇਖ ਸਕਦੇ ਹੋ ਜੀ, ਇਸ ਦੇ ਵਿੱਚ ਅਸੀਂ ਤਿੰਨ ਸੂਟ ਰੈਡੀ ਕੀਤੇ ਨੇ ਜੀ। ਤੁਹਾਨੂੰ ਤਿੰਨੇ ਕਲਰ ਦਿਖਾ ਦਿੰਨੇ ਆ ਇੱਕ ਇੱਕ ਕਰਕੇ। ਦੇਖ ਸਕਦੇ ਹੋ ਬਾਜੂ, ਦੋਨੇ ਬਾਜੂ ਨੇ ਜੀ 14 12 ਇੰਚ ਦੀ ਬਾਜੂ ਰਹਿਣ ਵਾਲੀ ਹੈ ਜੀ। ਫੋਲਡ ਕਰਕੇ 6 ਇੰਚ ਦੀ ਬਣ ਜਾਵੇਗੀ ਜੀ ਇਹ। ਸੋ ਦੇਖ ਸਕਦੇ ਹੋ ਜੀ, ਫਿਨਿਸ਼ਿੰਗ ਵੀ ਦੇਖ ਸਕਦੇ ਹੋ ਤੇ ਕਲਰ ਕੰਬੀਨੇਸ਼ਨ ਦੇਖ ਸਕਦੇ ਹੋ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ ਜੀ ਸਾਡੇ ਕੋਲੋਂ। ਇਸ ਤੋਂ ਬਾਅਦ ਹੈਗਾ ਜੀ ਇੱਕ ਗਾਜਰੀ ਕਲਰ ਦਾ ਸੂਟ, ਪੀਚ ਕਲਰ ਦੀ। ਇਸ ਦੇ ਉੱਤੇ ਅਸੀਂ ਲਗਾਇਆ ਜੀ ਮੋਰ ਪੰਖੀਆ ਕਲਰ ਦੇ ਨਾਲ ਲਾਈਟ ਫਰੋਜੀ ਜੇ ਕਲਰ ਦੀ ਸ਼ੇਡ ਬਣਾਈ ਹੋਈ ਹੈ ਜੀ। ਬਹੁਤ ਸੋਹਣਾ ਇਹ ਸੂਟ ਬਣਾਇਆ ਗਿਆ ਜੀ। ਦੇਖ ਸਕਦੇ ਹੋ, ਪੀਚ ਕਲਰ ਦਾ ਸੂਟ ਹੈ ਜੀ ਇਹ, ਤੇ ਇਸ ਤੇ ਕਲਰ ਕੰਬੀਨੇਸ਼ਨ ਵੀ ਬਹੁਤ ਵਧੀਆ ਲਗਾਏ ਗਏ ਨੇ ਜੀ। ਇਹ ਕਸਟਮਰ ਦੀ ਡਿਮਾਂਡ ਤੇ ਸੂਟ ਰੈਡੀ ਕੀਤੇ ਹੋਏ ਨੇ ਜੀ। ਤੁਸੀਂ ਇਹਨਾਂ ਡਿਜ਼ਾਈਨ ਨੂੰ ਕਿਸੇ ਵੀ ਸੂਟਾਂ ਤੇ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ ਜੀ। ਸਾਡਾ ਪਤਾ ਹੈਗਾ ਜੀ near bus stand, Budhlada, district Mansa ਜੀ। ਤੁਸੀਂ ਸਾਡੇ ਕੋਲੋਂ ਵਿਜ਼ਿਟ ਵੀ ਕਰ ਸਕਦੇ ਹੋ, ਆਨਲਾਈਨ ਆਰਡਰ ਕਰਨਾ ਹੈ ਤਾਂ ਆਨਲਾਈਨ ਆਰਡਰ ਵੀ ਕਰ ਸਕਦੇ ਹੋ ਜੀ। ਦੇਖ ਸਕਦੇ ਹੋ ਜੀ, ਫੈਬਰਿਕ ਬਹੁਤ ਸੋਹਣਾ, ਇਹ ਵੀ ਬਰਬਰੀ ਕਾਟਨ ਦਾ ਸਟੱਫ ਹੈ ਜੀ। ਇਹ ਸੂਟ ਦਾ ਪ੍ਰਾਈਸ ਰਹਿਣ ਵਾਲਾ ਜੀ ਵਿਦ ਦੁਪੱਟਾ ਤਾਂ ਜੀ 1450 ਰੁਪਏ, ਜੇਕਰ ਵਿਦਆਊਟ ਦੁਪੱਟਾ ਲੈਣਾ ਹੈ ਤਾਂ 1150 ਰੁਪਏ ਦਾ ਇਹ ਸੂਟ ਮਿਲ ਜਾਵੇਗਾ ਜੀ, ਵਿਦ ਵਰਕ ਤੇ ਵਿਦ ਫੈਬਰਿਕ ਜੀ। ਜੇ ਇਕੱਲਾ ਵਰਕ ਕਰਵਾਉਣਾ ਤਾਂ 550 ਰੁਪਏ ਦਾ ਇਹ ਵਰਕ ਹੈ ਜੀ। ਸੋ ਕੱਪੜਾ ਅਸੀਂ ਬਹੁਤ ਸੋਹਣਾ ਕੱਪੜਾ ਲਗਾਉਂਦੇ ਹਾਂ ਜੀ, ਪ੍ਰੀਮੀਅਰ ਕੁਆਲਿਟੀ ਦਾ ਕੱਪੜਾ ਲਗਾਉਂਦੇ ਹਾਂ। ਕੱਪੜੇ ਦੀ ਤੁਹਾਨੂੰ ਕੋਈ ਵੀ ਕੰਪਲੇਂਟ ਨਹੀਂ ਆਵੇਗੀ ਜੀ। ਸੋ ਦੇਖ ਸਕਦੇ ਹੋ, ਇਸ ਦੇ ਵੀ ਬਾਜੂ ਤੇ ਵਰਕ ਕੀਤਾ ਗਿਆ ਜੀ। ਬਾਜੂ ਦਾ ਵਰਕ ਵੀ ਬਹੁਤ ਸੋਹਣਾ ਹੋਇਆ ਹੈ ਜੀ। ਦੇਖ ਸਕਦੇ ਹੋ ਜੀ, ਸੇਮ ਡਿਜ਼ਾਈਨ ਰਹਿਣ ਵਾਲਾ ਜੀ, ਸੇਮ ਕਲਰ, ਕਲਰ ਕੰਬੀਨੇਸ਼ਨ ਅਲੱਗ ਨੇ ਜੀ। ਸੋ ਦੇਖ ਸਕਦੇ ਹੋ ਜੀ, ਬਹੁਤ ਹੀ ਵਧੀਆ ਤਰੀਕੇ ਨਾਲ ਇਹਨੂੰ ਰੈਡੀ ਕੀਤਾ। ਸੋ ਨੈਕਸਟ ਸੂਟ ਹੈਗਾ ਜੀ ਮੋਰ ਦੇਖ ਸਕਦੇ ਹੋ ਜੀ, ਪਿੰਕ ਕਲਰ ਦਾ ਸੂਟ ਹੈ ਜੀ ਇਹ, ਤੇ ਇਸ ਤੇ ਮਜੰਟਾ ਕਲਰ ਨਾਲ ਯੈਲੋ ਸ਼ੇਡਿੰਗ ਦੇ ਫੁੱਲ ਬਣਾਏ ਗਏ ਨੇ ਜੀ। ਬਹੁਤ ਹੀ ਸੋਹਣੇ ਫੁੱਲ ਬਣਾਏ ਗਏ ਨੇ, ਦੇਖ ਸਕਦੇ ਹੋ। ਇਸ ਦੇ ਵੀ ਨੈਕ ਤੇ ਵਰਕ ਕੀਤਾ ਗਿਆ ਜੀ। ਤੁਸੀਂ ਲੰਬਾਈ 43 ਤੋਂ 45 ਤੱਕ ਜਿੰਨੀ ਮਰਜ਼ੀ ਰੱਖ ਸਕਦੇ ਹੋ ਜੀ। ਵਧੀਆ ਖੁੱਲੇ ਡੁੱਲੇ ਇਹ ਸਾਈਜ਼ ਬਣ ਜਾਣਗੇ ਜੀ। ਘੇਰਾ ਵੀ ਤੁਸੀਂ 20 ਤੋਂ ਲੈ ਕੇ 22 ਤੋਂ 22, 25, 23 ਇੰਚ ਤੱਕ ਰੱਖ ਸਕਦੇ ਹੋ ਤਿਆਰ। ਇਹ ਅਸੀਂ ਆਪਣੀ ਖੁਦ ਦੀ ਮਸ਼ੀਨ ਤੇ ਰੈਡੀ ਕੀਤੇ ਨੇ ਜੀ। ਤੁਸੀਂ ਆਪਣੇ ਮਨਪਸੰਦ ਦੇ ਕੋਈ ਵੀ ਡਿਜ਼ਾਈਨ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਸਾਡੀਆਂ ਵੀਡੀਓ ਇਸ ਚੈਨਲ ਤੇ ਅਵੇਲੇਬਲ ਨੇ ਜੀ, ਉੱਥੋਂ ਤੁਸੀਂ ਕੋਈ ਵੀ ਡਿਜ਼ਾਈਨ ਚੈੱਕ ਕਰ ਸਕਦੇ ਹੋ ਤੇ ਸਾਨੂੰ ਮੈਸੇਜ ਕਰ ਸਕਦੇ ਹੋ। ਤੇ ਸਾਡੇ WhatsApp ਦੇ ਨਾਲ ਜੁੜਨ ਲਈ ਸਾਹਮਣੇ ਸਕਰੀਨ ਤੇ ਸਾਨੂੰ ਮੈਸੇਜ ਕਰ ਸਕਦੇ ਹੋ। ਉੱਥੇ ਤੁਸੀਂ ਸਾਡੇ ਕੋਲੋਂ ਨਵੇਂ-ਨਵੇਂ ਡਿਜ਼ਾਈਨ ਮੰਗਵਾ ਸਕਦੇ ਹੋ ਤੇ ਆਪਣੇ ਸਿਲੈਕਟ ਕਰਕੇ ਸਾਨੂੰ ਦੱਸ ਸਕਦੇ ਹੋ ਜੀ ਵੀ ਜਿਸ ਜਿਸ ਵੀ ਕਲਰ ਤੇ ਤੁਸੀਂ ਸੂਟ ਰੈਡੀ ਕਰਵਾਉਣਾ ਹੈ, ਉਹ ਤੁਸੀਂ ਸਾਨੂੰ ਦੱਸ ਸਕਦੇ ਹੋ ਜੀ। ਸੋ ਇਸ ਤੋਂ ਬਾਅਦ ਹੈਗਾ ਜੀ ਇੱਕ ਬੂਟੀਆਂ ਵਾਲਾ ਵਰਕ ਜੀ। ਇਹ ਵੀ ਬਰਬਰੀ ਕਾਟਨ ਦੇ ਸਟੱਫ ਤੇ ਰੈਡੀ ਕੀਤਾ ਜੀ। ਇਸ ਦੇ ਵਿੱਚ ਸਾਰੇ ਸੂਟ 'ਚ ਬੂਟੀਆਂ ਬਣੀਆਂ ਹੋਈਆਂ ਨੇ ਜੀ। ਫਿਨਿਸ਼ਿੰਗ ਚੈੱਕ ਕਰ ਲਓ ਜੀ, ਫਿਨਿਸ਼ਿੰਗ ਵੀ ਬਹੁਤ ਸੋਹਣੀ ਫਿਨਿਸ਼ਿੰਗ ਆਈ ਹੈ ਜੀ। ਦੇਖ ਸਕਦੇ ਹੋ ਫਿਨਿਸ਼ਿੰਗ, ਕਲਰ ਕੰਬੀਨੇਸ਼ਨ ਵੀ ਬਹੁਤ ਵਧੀਆ ਲਗਾਏ ਨੇ ਜੀ। 2 4 ਸ਼ੇਡਡ ਦੇ, 2 4 ਸ਼ੇਡਡ ਦੇ ਫਲਾਵਰ ਪਾਏ ਪਾਏ ਹੋਏ ਨੇ ਜੀ, ਡਬਲ ਡਬਲ ਸ਼ੇਡ ਦੇ। ਯੈਲੋ ਨਾਲ ਮਸਟਰਡ ਕਲਰ ਦੀ ਸ਼ੇਡ ਪਾਈ ਗਈ ਹੈ ਜੀ ਤੇ ਪਿੰਕ ਨਾਲ ਮਜੰਟਾ ਦੀ ਸ਼ੇਡ ਪਾਈ ਗਈ ਹੈ ਜੀ। ਬਹੁਤ ਸੋਹਣਾ ਇਹ ਸੂਟ ਰੈਡੀ ਹੋਇਆਗਾ ਜੀ। ਇਸ ਦੀ ਬਾਜੂ ਤੇ ਵੀ ਵਰਕ ਹੈ ਜੀ। ਇਹ ਸੂਟ ਦਾ ਪ੍ਰਾਈਸ ਰਹਿਣ ਵਾਲਾ ਜੀ 1000 ਰੁਪਏ, 1050, 1050 ਰੁਪਏ ਰਹਿਣ ਵਾਲਾ ਜੀ ਪ੍ਰਾਈਸ ਇਸ ਦਾ। ਜੇ ਦੁਪੱਟੇ ਨਾਲ ਲੈਣਾ, 1250 ਰੁਪਏ ਦਾ ਸੂਟ ਮਿਲ ਜਾਏਗਾ ਬਾਈ, ਮਿਲ ਜਾਏਗਾ ਜੀ। ਇਹ ਦੇਖ ਸਕਦੇ ਹੋ ਜੀ। ਦੁਪੱਟਾ ਤੁਹਾਨੂੰ ਆਪਣੀ ਮਰਜ਼ੀ ਦਾ, ਤੁਸੀਂ ਮਸਲੀਨ ਦਾ ਲਗਵਾਉਣਾ ਮਸਲੀਨ ਦਾ ਵੀ ਲਗਵਾ ਸਕਦੇ ਹੋ, ਪਿਓਰ ਦਾ ਲਗਵਾਉਣਾ ਪਿਓਰ ਦਾ ਵੀ ਲਗਵਾ ਸਕਦੇ ਹੋ। ਤੁਹਾਨੂੰ ਅਸੀਂ ਟਾਈ ਡਾਈ ਕਰਵਾ ਕੇ ਦੁਪੱਟਾ ਦੇਵਾਂਗੇ ਜੀ। ਇਸ ਤੋਂ ਬਾਅਦ ਕਲਰ ਚੈੱਕ ਕਰ ਸਕਦੇ ਹੋ ਅਗਲਾ। ਇਹ ਹੈਗਾ ਲਵੈਂਡਰ ਸ਼ੇਡ ਦਾ ਕਲਰ ਹੈ ਜੀ। ਇਸ ਤੇ ਮਜੰਟਾ ਕਲਰ, ਹਾਂਜੀ, ਲਵੈਂਡਰ ਸ਼ੇਡ ਦਾ ਸੂਟ ਹੈ ਜੀ ਇਹ, ਦੇਖ ਸਕਦੇ ਹੋ, ਬਹੁਤ ਸੋਹਣਾ ਸੂਟ ਹੈ। ਯੈਲੋ ਕਲਰ ਲਗਾਇਆ ਗਿਆ ਜੀ ਇਸ ਦੇ ਵਿੱਚ, ਸੇਮ ਡਿਜ਼ਾਈਨ ਰਹਿਣ ਵਾਲਾ ਜੀ। ਇਹ ਅਸੀਂ ਦੋ ਡਿਜ਼ਾਈਨ ਦੇ 6 ਸੂਟ ਰੈਡੀ ਕੀਤੇ ਨੇ ਜੀ। ਇਹ ਕਸਟਮਰ ਦੇ ਸੂਟ ਨੇ ਜੀ, ਕਸਟਮਰ ਦੀ ਡਿਮਾਂਡ ਤੇ ਰੈਡੀ ਕੀਤੇ ਨੇ ਜੀ। ਤੁਸੀਂ ਵੀ ਆਪਣੇ ਮਨਪਸੰਦ ਦੇ ਕੋਈ ਵੀ ਸੂਟ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਸੋ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਵਧੀਆ ਲੱਗਿਆ ਹੋਵੇ ਤਾਂ ਸਾਨੂੰ ਆਰਡਰ ਕਰ ਸਕਦੇ ਹੋ ਜੀ। ਤੁਹਾਨੂੰ 1 ਵੀਕ ਦੇ, ਇੱਕ ਹਫ਼ਤੇ ਦੇ ਵਿੱਚ ਤੁਹਾਨੂੰ ਇਹ ਸੂਟ ਰੈਡੀ ਹੋ ਕੇ ਮਿਲ ਜਾਣਗੇ ਜੀ। ਸਾਡੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਲਈ, ਨਵੇਂ-ਨਵੇਂ ਵੀਡੀਓ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਅਸੀਂ ਰੈਗੂਲਰ ਵੀਡੀਓ ਅਪਲੋਡ ਕਰਦੇ ਹਾਂ ਇਸ ਚੈਨਲ ਤੇ ਜੀ, ਜੋ ਅਸੀਂ ਸੂਟ ਰੈਡੀ ਕਰਦੇ ਹਾਂ ਜੀ। ਅਸੀਂ ਕੋਈ ਵੀ ਕਿਸੇ ਦੀ ਵੀਡੀਓ ਚੱਕ ਕੇ ਨਹੀਂ ਅਪਲੋਡ ਕਰਦੇ ਜੀ, ਅਸੀਂ ਆਪਣੀ ਖੁਦ ਦੀ ਵੀਡੀਓ ਬਣਾ ਕੇ ਅਪਲੋਡ ਕਰਦੇ ਹਾਂ ਜੀ, ਜਿਹੜੇ ਜਿਹੜੇ ਸੂਟ ਅਸੀਂ ਰੈਡੀ ਕਰਦੇ ਹਾਂ ਜੀ। ਆਹ ਕਲਰ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਸੂਟ ਇਹ ਵੀ ਰੈਡੀ ਹੋਇਆਗਾ ਜੀ। ਤਿੰਨ ਸੂਟ ਇਹ ਡਿਜ਼ਾਈਨ ਦੇ ਰੈਡੀ ਕੀਤੇ ਨੇ ਜੀ। ਸੋ ਜੇਕਰ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰੋ ਤੇ ਸਾਡੀਆਂ ਆਉਣ ਵਾਲੀਆਂ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।
ਸਾਡਾ ਐਡਰੈਸ ਹੈਗਾ near bus stand, Budhlada, district Mansa ਜੀ। ਸੋ ਆਨਲਾਈਨ ਆਰਡਰ ਕਰਨ ਲਈ ਤੁਸੀਂ ਸਾਨੂੰ ਇਹ ਨੰਬਰ ਤੇ ਮੈਸੇਜ ਕਰ ਸਕਦੇ ਹੋ WhatsApp ਤੇ, ਅਸੀਂ ਕੋਰੀਅਰ ਰਾਹੀਂ ਤੁਹਾਡਾ ਸੂਟ ਤੁਹਾਡੀ ਲੋਕੇਸ਼ਨ ਤੇ ਪਹੁੰਚਾ ਦੇਵਾਂਗੇ ਜੀ। ਸੋ ਜਿਸ ਜਿਸ ਨੇ ਵੀ ਆਰਡਰ ਕਰਨਾ ਹੋਵੇ, ਉਹ ਸਾਨੂੰ ਹਾਫ ਪੇਮੈਂਟ ਪਹਿਲਾਂ ਕਰ ਸਕਦਾ ਹੈ ਜੀ, ਬਾਕੀ ਪੇਮੈਂਟ ਜਦੋਂ ਸੂਟ ਰੈਡੀ ਹੋ ਜੇ ਉਦੋਂ ਕਰ ਸਕਦਾ ਹੈ ਜੀ। ਸੋ ਫਰਾਡ ਵਾਲਾ ਸਾਡੇ ਕੋਲੇ ਕੋਈ ਕੰਮ ਨਹੀਂ ਹੈਗਾ ਜੀ, ਸਾਡਾ ਰੈਗੂਲਰ ਤੇ ਜੈਨੂਅਨ ਕੰਮ ਹੈ ਜੀ। ਤੁਸੀਂ ਆ ਕੇ ਸਾਡੇ ਕੋਲੇ ਵਿਜ਼ਿਟ ਵੀ ਕਰ ਸਕਦੇ ਹੋ ਜੀ। ਜਿਹੜੇ ਸਾਨੂੰ ਕਹਿੰਦੇ ਨੇ ਜੀ ਫਰਾਡ ਵਾਲਾ ਕੰਮ ਹੈ ਜੀ, ਉਹ ਬੇਫਿਕਰ ਹੋ ਜਾਓ ਜੀ, ਕੋਈ ਫਰਾਡ ਵਾਲਾ ਕੰਮ ਨਹੀਂ ਹੈਗਾ ਜੀ ਸਾਡੇ ਕੋਲੇ। ਤੁਸੀਂ ਸੂਟ ਪ੍ਰੋਪਰ ਰੈਡੀ ਕਰਵਾ ਸਕਦੇ ਹੋ, ਦੁਪੱਟੇ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦੇ ਪਾਰਟੀ ਵੇਅਰ ਦੁਪੱਟੇ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਖਿਆਲ ਰੱਖੋ ਆਪਣਾ। Thank you so much ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। Thank you ਜੀ, thank you.